ਜੋ ਹੁਣੇ ਨਿਕਲ ਕੇ ਆ ਰਹੀ ਹੈ ਜਿਹਦੇ ਬਾਰੇ ਮੈਂ ਆ 2:25 ਤੇ ਟਵੀਟ ਕੀਤਾ ਸੀ ਕਿ ਇੱਕ ਢੱਲੇਵਾਲ ਸਾਹਿਬ ਦੀ ਸਟੇਟਮੈਂਟ ਸੀ ਕਿ ਇੱਕ ਨੌਜਵਾਨ ਦੀ ਕਿਸਾਨ ਦੀ ਇਹਦੇ ਚ ਗੋਲੀ ਲੱਗਣ ਕਾਰਨ ਡੈਥ ਹੋ ਗਈ ਹੈ ਜਿੱਥੇ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਅਫਸੋਸ ਹੈ ਕਿਸਾਨਾਂ ਨਾਲ ਖੇਤ ਮਜ਼ਦੂਰਾਂ ਨਾਲ ਜਿਹੜੇ ਕਿਸਾਨੀ ਦੇ ਹੱਕ ਚ ਖਲੋਤੇ ਐ ਉਸ ਨੌਜਵਾਨ ਦੇ ਪਰਿਵਾਰ ਨਾਲ ਜਿੱਥੇ ਮੈਂ ਦੁੱਖ ਸਾਂਝਾ ਕਰਦਾ ਮਗਰ ਉਸ ਤੋਂ ਵੱਡਾ ਦੁੱਖ ਤੇ ਅਫਸੋਸ ਇਸ ਗੱਲ ਦਾ ਹੈ ਕਿ ਪੰਜਾਬ ਪੁਲਿਸ ਇੱਕ ਡਨੈਲ ਮੋਡ ਤੇ ਚੱਲਦੀ ਹੈ 2:25 ਮਿੰਟ ਤੇ ਮੇਰੀ ਟਵੀਟ ਸੀ ਔਰ 3:15 ਮਿੰਟ ਤੇ ਸਵੇਰ 3 ਵਜੇ ਇਹ ਬਿਆਨ ਆਉਂਦਾ ਹੈ ਪੰਜਾਬ ਪੁਲਿਸ ਦਾ ਕਿ ਨੋ ਕੈਜੂਐਲਟੀ ਰਿਪੋਰਟਡ ਇਨ ਦਾ ਆਨਗoing ਪ੍ਰੋਟੈਸਟ ਲੈਟਸ ਪ੍ਰਾਇੋਰਟਾਈਜ਼ ਐਕਿਊਰੇਸੀ ਓਵਰ ਸੈਂਸੇਸ਼ਨਲਿਜ਼ਮ ਬਿਫ ਪਲੀਜ਼ ਵੈਰੀਫਾਈ ਬਿਫੋਰ ਯੂ ਸ਼ੇਅਰ ਮੈਨੂੰ ਤਾਂ ਕਹਿਤਾ ਜੀ ਲੈਟਸ ਪ੍ਰਾਇੋਰਟਾਈਜ਼ ਅਬਾਊਟ ਐਕਿਊਰੇਸੀ ਐਂਡ ਸੈਂਸੇਸ਼ਨਲਾਈਜ਼ ਨਾ ਕਰੋ ਮਤਲਬ ਕਿ ਬੜਾ ਚੜਾ ਕੇ ਨਾ ਕਰੋ ਮੁਰਕ ਕੇ ਜਦੋਂ ਮੈਂ ਹੋਰ ਟਵੀਟ ਲਿਖਣ ਲੱਗਾ ਤੇ ਮੈਂ ਹੁਣੇ ਵੇਖਿਆ ਕਿ ਇਹਨਾਂ ਨੇ ਇਹ ਪੋਸਟ ਡਿਲੀਟ ਕਰਤੀ ਆ ਥੱਲੇ ਆ ਰਿਹਾ ਪੋਸਟ ਹੈਜ਼ ਬੀਨ ਡਿਲੀਟਡ ਮੈਂ ਹੀ ਪੁੱਛਣਾ ਚਾਹੁੰਦਾ ਸੀ ਕਿ ਚੀਫ ਮਿਨਿਸਟਰ ਸਾਹਿਬ ਜਾਂ ਤੁਸੀਂ ਮੈਨੂੰ ਪਤਾ ਹੈ ਕਿਉਂਕਿ ਤੁਸੀਂ ਹੋਮ ਮਿਨਿਸਟਰ ਹੋ ਤੁਸੀਂ ਇਹ ਸਾਰਾ ਕੰਮ ਆਪ ਦੇਖ ਰਹੇ ਹੋ ਤੁਹਾਡੇ ਤੋਂ ਬਿਆਨ ਦੇ ਦਿੰਦੇ ਨੂੰ ਘਬਰਾਹਟ ਹੁੰਦੀ ਆ ਜਾਂ ਤੁਹਾਡੇ ਡੀਜੀਪੀ ਸਾਹਿਬ ਕਹਿ ਦਿੰਦੇ ਇੱਕ ਆਪ ਦੀ ਵੈਬਸਾਈਟ ਤੋਂ ਟਵੀਟ ਕਰੀ ਜਾ ਰਿਹਾ ਮੈਂ ਜੋ ਟਵੀਟ ਕਰ ਰਿਹਾ ਆਪ ਕਰ ਰਹੇ ਆ ਜੋ ਮੇਰੇ ਕੋਲ ਇਨਫਰਮੇਸ਼ਨ ਗਰਾਉਂਡ ਜ਼ੀਰੋ ਤੋਂ ਆ ਰਹੀ ਹੈ ਔਰ ਤੁਸੀਂ ਇਸ ਡਿਨਾਇਲ ਮੋਡ ਤੇ ਹੋ ਕਿ ਹੁਣ ਤੁਸੀਂ ਰਿਅਲਾਈਜ਼ ਕਰ ਲਿਆ ਕਿ ਤੁਹਾਡਾ ਝੂਠ ਫੜਿਆ ਜਾਣਾ ਔਰ ਤੁਸੀਂ ਨਾਲ ਦੀ ਨਾਲ ਹੁਣ ਉਸ ਗੱਲ ਨੂੰ ਡਿਲੀਟ ਕਰਤਾ ਤੁਸੀਂ ਤਾਂ ਅਜੇ ਤੱਕ ਇਸ ਗੱਲ ਤੇ ਡਿਨਾਇਲ ਤੇ ਹੋ ਕਿ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਸਰਜ਼ਮੀਨ ਤੇ ਜਿੱਦੇ ਹੋਮ ਮਿਨਿਸਟਰ ਤੁਸੀਂ ਚੀਫ ਮਿਨਿਸਟਰ ਤੁਸੀਂ ਇੱਥੇ ਅਤਰੂ ਗੈਸ ਚਲਾਏ ਜਾ ਰਹੇ 100 ਤੋਂ ਵੱਧ ਕਿਸਾਨ ਜ਼ਖਮੀ ਹੋ ਗਿਆ ਪਿਛਲੇ ਕਈ ਦਿਨਾਂ ਚ ਅੱਜ ਵੀ ਗੋਲੀਆਂ ਚੱਲ ਰਹੀਆਂ ਨੇ ਅੱਜ ਵੀ ਉਹ ਰਬੜ ਬੁਲੇਟ ਵਰਤੇ ਜਾ ਰਿਹਾ ਜਿਹੜੇ ਜੰਮੂ ਕਸ਼ਮੀਰ 'ਚ ਬਹਿਨ ਹੋ ਗਿਆ ਜਿੱਦੇ ਨਾਲ ਲੋਕ ਅੰਨੇ ਹੋ ਗਏ ਡੈਥ ਹੋ ਗਈ ਕੀ ਕੁਛ ਨਹੀਂ ਹੋਗਾ ਕਿੰਨਾ ਜੰਮੂ ਕਸ਼ਮੀਰ 'ਚ ਰੌਲਾ ਪਿਆ ਉਹ ਸਾਰੀ ਵੈਪਨਰੀ ਹੁਣ ਲਿਆ ਕੇ ਪੰਜਾਬ ਤੇ ਵਰਤੀ ਜਾ ਰਹੀ ਹੈ ਔਰ ਪਿਛਲੇ ਕਈ ਦਿਨਾਂ ਤੋਂ ਇਸ ਗੱਲ ਦੀ ਚਰਚਾ ਚੱਲ ਰਹੀ ਆ ਕਿ ਜੇ ਭਗਵੰਤ ਮਾਨ ਜੀ ਕਿਸਾਨਾਂ ਨਾਲ ਖਲੋਤੇ ਆ ਤੇ ਭਾਈ ਲਾਅਨ ਆਰਡਰ ਤੁਹਾਡਾ ਜ਼ਿੰਮੇਵਾਰੀ ਹੈ ਕਾਰਵਾਈ ਕਿਉਂ ਨਹੀਂ ਤਾਨੂੰ ਇੱਕ ਮੈਸੇਜ ਆਉਂਦਾ ਹੈ ਹਰਿਆਣੀ ਸਰਕਾਰ ਤੋਂ ਖੱਟਰ ਸਾਹਿਬ ਤੋਂ ਕਿ ਜੀ ਕੋਈ ਪੋਕਲੇਨ ਕੋਈ ਜੀਸੀਬੀ ਕੋਈ ਹੈਵੀ ਡਿਊਟੀ ਮਸ਼ੀਨਰੀ ਅੰਬਾਲਾ ਬਾਰਡਰ ਵਾਲ ਜਾਂ ਸਿੰਗੂ ਬਾਰਡਰ ਸ਼ੰਭੂ ਬਾਰਡਰ ਵਾਲੀ ਲਿਜਾਇਣ ਨਹੀਂ ਦੇਣੀ ਚਾਹੀਦੀ ਤੁਸੀਂ ਇੱਕ ਮਿੰਟ ਚੋਂ ਉਹਨੂੰ ਲਾਗੂ ਕਰਦੇ ਹੋ ਇਹ ਵੀ ਮੈਂ ਟਵੀਟ ਕੀਤਾ ਸੀ ਸਵੇਰੇ ਹੁਣ ਥੋੜੀ ਚੋਰੀ ਪੜੀ ਗਈ ਕਿ ਇੱਕ ਨੌਜਵਾਨ ਜਿਹਦੀ ਸ਼ੁਭਕਰਨ ਨਾਮ ਦੱਸਿਆ ਜਾ ਰਿਹਾ ਜ਼ਿਲ੍ਹਾ ਬਠਿੰਡੇ ਤੋਂ 23 ਸਾਲ ਦੀ ਮਹਿਜੋਦੀ ਉਮਰ ਉਦੀ ਫੋਟੋ ਵੀ ਮੇਰੇ ਕੋਲ ਆ ਮਗਰ ਮੈਂ ਜਨਤਕ ਨਹੀਂ ਕਰਨਾ ਚਾਹੁੰਦਾ ਕਿਉਂਕਿ ਪਰਿਵਾਰ ਵਾਸਤੇ ਅੱਗੇ ਬੜੀ ਦੁੱਖ ਦੀ ਘੜੀ ਆ ਮਗਰ ਮੈਂ ਪੰਜਾਬ ਪੁਲਿਸ ਨੂੰ ਕਹਿਣਾ ਭਗਵੰਤ ਮਾਨ ਨੂੰ ਕਹਿਣਾ ਜੀ ਦੀ ਹੋਮ ਮਿਨਿਸਟਰ ਤੁਸ ਮਾਨ ਸਾਹਿਬ ਤੁਹਾਡੀ ਇਹ ਦੇਖ ਰੇ ਠੇ ਠੱਲੇ ਆ ਇਹ ਲਾਅਨ ਆਰਡਰ ਤੁਹਾਡੀ ਸਾਰੀ ਪੁਲਿਸ ਉੱਤੇ ਆ ਤੁਹਾਡਾ ਮੋਸਟ ਫੇਵਰੇਟ ਅਫਸਰ ਐਸਐਸਪੀ ਪਟਿਆਲਾ ਵਰਨ ਸ਼ਰਮਾ ਉੱਥੇ ਤੁਰਿਆ ਫਿਰਦਾ IG DIG ADGP ਉਥੇ ਤੁਰੇ ਫਿਰਦੇ ਆ ਔਰ ਕਿਸ ਤਰੀਕੇ ਨਾਲ ਗੋਲੇਬਾਰੀ ਹੋ ਰਹੀ ਹੈ ਕਿਸ ਤਰੀਕੇ ਨਾਲ ਥਰੂ ਗੈਸ ਸਿੱਟੇ ਜਾ ਰਹੀ ਹੈ ਗੈਸ ਤਰੀਕੇ ਨਾਲ ਪਹਿਲਾਂ ਤਾਂ ਰਬਰ ਬੁਲੇਟ ਦੀ ਗੱਲ ਸੀ ਹੁਣ ਐਕਚੁਅਲ ਫਾਇਰ ਹੋਣੇ ਸ਼ੁਰੂ ਹੋ ਗਏ ਆ ਜਿੱਦੀ ਕੈਸ਼ੁਐਲਟੀਜ਼ ਰਿਪੋਰਟ ਔਰ ਇਸ ਗੱਲ ਦਾ ਮੈਨੂੰ ਬੜਾ ਡਰ ਸੀ ਜੀ ਸੁਈਰੇ ਔਰ ਉਹ ਅਸਲੀਅਤ ਸਾਹਮਣੇ ਆ ਗਈ ਆ ਹੁਣ ਵੀ ਮੈਂ ਤੁਹਾਨੂੰ ਕਹਿਣਾ ਪੰਜਾਬ ਦੀ ਧਰਤੀ 'ਤੇ ਕਿਸਾਨ ਬੈਠੇ ਆ ਹਰਿਆਣੇ ਨਹੀਂ ਗਏ ਆ ਉਹਨਾਂ ਦੀ ਹਫਾਜ਼ਤ ਉਨ੍ਹਾਂ ਦੀ ਬਚਾ ਕਰਨ ਦੀ ਜ਼ਿੰਮੇਵਾਰੀ ਭਗਵੰਤ ਮਾਨ ਜੀ ਥੋੜੀ ਐ ਜੀਹਦੇ 'ਚ ਤੁਸੀਂ ਫੇਲ ਹੋ ਰਹੇ ਹੋ ਤੁਸੀਂ ਟਾਉਟੀ ਕਰ ਰਹੇ ਸੀ ਮੈਂ ਪਹਿਲੇ ਦਿਨ ਦਾ ਕਹਿ ਰਿਹਾ ਤੁਸੀਂ ਕਿਸਾਨਾਂ ਦੀ ਮੁਖਬਰੀ ਕਰ ਰਹੇ ਹੋ ਅੱਜ ਨੁਕਸਾਨ ਜੇ ਕਿਸਾਨ ਤੇ ਖੇਤ ਮਜ਼ਦੂਰ ਦਾ ਪੰਜਾਬ 'ਚ ਕੋਈ ਕਰ ਰਿਹਾ ਇਹ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਭਗਵੰਤ ਮਾਨ ਕਰ ਰਿਹਾ ਜਿਹੜਾ ਉਹਨਾਂ ਨਾਲ ਬਹਿ ਕੇ ਉਹਨਾਂ ਨਾਲ ਬਿਠਾਉਂਦਾ ਉਹਨਾਂ ਨਾਲ ਵਹਿੰਦਾ ਨਗਰ ਮੁੜ ਕੇ ਉਹਨਾਂ ਨੂੰ ਧੋਖਾ ਦਿੰਦਾ ਔਰ ਇਹ ਗੱਲ ਅੱਜ ਇਹਨਾਂ ਗੱਲਾਂ ਤੋਂ ਸਪਸ਼ਟ ਹੋ ਗਿਆ ਇਸ ਲਈ ਇਹ ਨੌਜਵਾਨ ਕਿਸਾਨ ਦੀ ਮੌਤ ਲਈ ਜ਼ਿੰਮੇਵਾਰ ਹਰਿਆਣਾ ਸਰਕਾਰ ਤਾਂ ਹੈ ਹੀ ਮਗਰ ਸਭ ਤੋਂ ਵੱਡਾ ਗੁਨਾਹਗਾਰ ਭਗਵੰਤ ਮਾਨ ਹੈ ਇਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਮੇਰੀ ਇਹ ਮੰਗ ਹੈ ਔਰ ਇਹਨਾਂ ਕਿਸਾਨਾਂ ਦੀ ਹੁਣ ਵੀ ਮੈਂ ਬੇਨਤੀ ਕਰਦਾ ਕਿ ਵੇਕ ਅਪ ਬਿਫੋਰ ਇਟਸ ਟੂ ਲੇਟ ਇਹਨਾਂ ਦੀ ਇਹਨਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਦੀ ਜ਼ਿੰਮੇਵਾਰੀ ਥੋੜੀ ਆ ਜੇ ਪੰਜਾਬ ਦੀ ਧਰਤੀ ਤੇ ਆ ਕੇ ਕੋਈ ਛੋਡੇ ਪਛੰਦਿਆ ਤੇ ਛੋਡੇ ਕਿਸਾਨਾਂ ਤੇ ਛੋਡੇ ਖੇਤ ਮਜ਼ਦੂਰਾਂ ਤੇ ਕੋਈ ਅਟੈਕ ਕਰ ਰਿਆ ਉਹਦਾ ਜਵਾਬ ਦੇਣਾ ਉਹਨਾਂ ਦੀ ਹਵਾਜਤ ਕਰਨੀ ਤੁਹਾਡੀ ਫਰਜ਼ੀ ਦੀ ਅਧੇਕੀ ਕਰੋ ਚੀਜ਼ ਤੋਂ ਤੁਸੀਂ ਭੱਜ ਰਹੇ ਹੋ ਔਰ ਮੈਂ ਇਸ ਕਿਸਾਨ ਭਰਾ ਨਾਲ ਕਿਸਾਨ ਜਥੇਬੰਦੀਆਂ ਨਾਲ ਜਿਹੜਾ ਆਪ ਦੀ ਬੜੀ ਜੈਜ ਮੰਗਾਂ ਨੂੰ ਲੈ ਕੇ ਅੱਜ ਸਿਰਫ ਮੰਗ ਕੀ ਹੈ ਕਿ ਸਾਨੂੰ ਸਾਡੀ ਰਾਜਧਾਨੀ ਤੇ ਜਾ ਲੈਣ ਦਿਓ ਜੈ ਜਵਾਨ ਜੈ ਕਿਸਾਨ ਦੀ ਗੱਲ ਕਰਨ ਵਾਲੇ ਅੱਜੋ ਆਪ ਦੀ ਰਾਜਤਾ ਨਹੀਂ ਤੱਕ ਨਹੀਂ ਜਾ ਸਕਦੇ ਇਸ ਲਈ ਉਹਨਾਂ ਨੂੰ ਪੀਸਫੁਲੀ ਡੈਮੋਕ੍ਰੇਸੀ ਚ ਲੋਕਤੰਤਰ ਚ ਧਰਨਾ ਪ੍ਰਦਰਸ਼ਨ ਅਲਾਉਡ ਆ ਉਹਨਾਂ ਨੂੰ ਕਰ ਲੈਣ ਜਾਂ ਜਾਵੇ ਇਹ ਖੂਨ ਦੀ ਹੋਲੀ ਖੂਨ ਖਰਾਬਾ ਨਾ ਕਰੋ ਇਹਦੇ ਲਈ ਜ਼ਿੰਮੇਵਾਰ ਕੇਜਰੀਵਾਲ ਤੇ ਭਗਵੰਤ ਮਾਨ ਤੇ ਭਾਜਪਾ ਦੇ ਸਰਕਾਰ ਹੋਣ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ